ਮੈਂ ਦੋ ਤਿੰਨ ਕਥਾਵਾਚਕ ਵੀ ਸੁਣਿਆ ਕਿ ਬੱਚੇ ਚਾਰ ਪੰਜ ਕਰੋ, ਦੋ punjab ਨੂੰ ਦਿਓ, ਦੋ ਇੱਥੇ ਲਿਆਓ।
ਹਾਂਜੀ, ਹਾਂ, ਸਹੀ ਗੱਲ ਹੈ ਜੀ। ਜਿਵੇਂ ਪੁਰਾਣੇ ਦੌਰ 'ਚ ਕਹਿੰਦੇ ਸੀ ਇੱਕ ਬੱਚਾ ਸੰਤਾਂ ਨੂੰ ਦੇ ਦਿਓ।
ਉਹ ਵੀ ਆਹ ਇੱਕ ਸੰਤਾਂ ਨੂੰ, ਉਹ ਮੈਨੂੰ ਗੱਲ ਉਹ ਵੀ ਚੰਗੀ ਲੱਗੀ ਜੀ।
ਹਾਂਜੀ
ਹੁਣ ਦਰਅਸਲ ਕੀ ਕਿ ਅਸੀਂ ਤਾਂ ਤਰੱਕੀ ਲਈ ਅਮਰੀਕਾ ਆ ਗਏ, ਕੈਨੇਡਾ ਆ ਗਏ, England, Germany, New Zealand, Australia, Middle East, right, ਸਾਰੇ ਆ ਗਏ।
ਹਾਂਜੀ, Middle East. ਹਾਂਜੀ ਹਾਂਜੀ,
ਪਰ ਹੁਣ ਸਾਡਾ ਗੈਪ ਤਾਂ ਕਿਸੇ ਨੇ ਭਰਨਾ ਹੀ ਆ ਨਾ ਜੀ।
ਬਿਲਕੁਲ ਠੀਕ ਕਹਿ ਰਹੇ ਹੋ।
ਹੁਣ ਤੁਸੀਂ ਆਪਾਂ ਕਹਿੰਦੇ ਉੱਥੇ ਭਈਏ ਆ ਗਏ, ਭਈਆਂ ਦਾ ਰਾਜ ਹੋ ਜੂ। ਜਦੋਂ ਅਸੀਂ ਜਗ੍ਹਾ ਛੱਡ ਦਿਆਂਗੇ ਤਾਂ ਕਿਸੇ ਨੇ ਤਾਂ ਫਿਲ ਅਪ ਕਰਨਾ ਹੀ ਆ ਨਾ ਜੀ।
ਆ ਮਾਫ ਕਰਿਓ, ਸਾਡਾ ਵੀ ਤਾਂ ਰਾਜ ਇੱਥੇ ਹੋਇਆ ਹੀ ਆ, ਅਤੇ ਉਹਨਾਂ ਨੇ ਜੇ ਸਟੇਟ ਬਦਲ ਲਈ ਤਾਂ ਕਿੱਡਾ ਕੁ ਵੱਡਾ ਗੁਨਾਹ ਹੋ ਗਿਆ।
ਸਾਡਾ ਵੀ ਤਾਂ ਰਾਜ ਇੱਥੇ ਹੋਇਆ, ਕੋਈ ਕੋਈ ਵੱਡਾ ਗੁਨਾਹ ਨਹੀਂ। ਪਰ ਜੇ ਤੁਸੀਂ ਬੈਲੈਂਸ ਬਣਾਉਣਾ ਤੇ ਮੈਂ ਐਗਰੀ ਕਰਦਾ ਕਿ ਬੱਚੇ ਜ਼ਿਆਦੇ ਹੋਣ ਤੇ ਇੱਥੇ ਤਾਂ ਲੈਂਡ ਬਹੁਤ ਆ ਜੀ।
ਹੂੰ,
ਇੱਥੇ ਤਾਂ ਲੈਂਡ ਹੱਲੇ ਇਹਨਾਂ ਕੋਲ ਤਾਂ ਪੰਜ ਸੌ ਸਾਲ ਦਾ ਇਹਨਾਂ ਕੋਲ ਰਿਜ਼ਰਵ ਤੇਲ ਆ ਜਿਹੜਾ ਟੱਚ ਨਹੀਂ ਕਰ ਰਿਹਾ।
ਪਾਲਿਸੀ ਹੈਗੀ ਹੈ, ਪਾਣੀ ਵੀ ਆਪਣਾ ਬਹੁਤ ਬਚਾ ਕੇ ਰੱਖਿਆ ਹੋਇਆ।
ਇੱਦਾਂ ਪਾਣੀ ਵੀ ਬਚਾ ਕੇ ਰੱਖਿਆ। ਨੈਚੁਰਲ ਰਿਸੋਰਸਿਸ ਜਿਹੜਾ ਸਭ ਤੋਂ ਵੱਡਾ ਕੀਮਤੀ ਇੱਕ ਕੰਟਰੀ ਦਾ ਗਹਿਣਾ ਵਾ, ਉਹ ਇਹਨਾਂ ਕੋਲ ਅਥਾਹ ਪਏ ਆ।
ਮੈਂ ਚਾਹਣਾ ਹੁਣ ਤੁਸੀਂ ਥੋੜ੍ਹਾ ਜਿਹਾ, ਵੈਸੇ ਤਾਂ ਦੁਨੀਆ ਪਿੰਡ ਹੋ ਗਈ ਆ, ਲੋਕਾਂ ਨੇ ਬੜਾ ਟਰੈਵਲ ਕਰ ਲਿਆ, ਪਰ ਬਹੁ ਗਿਣਤੀ ਲੋਕ ਜਿਹੜੇ ਇਸ ਵਕਤ ਸਾਨੂੰ ਘਰਾਂ 'ਚ ਬੈਠ ਕੇ ਵੇਖ ਰਹੇ ਆ, ਮੈਂ ਚਾਹਣਾ ਤੁਸੀਂ ਘਰ ਦੀਆਂ ਕਾਇਦੇ ਦੀਆਂ ਛੋਟੀਆਂ-ਛੋਟੀਆਂ ਗੱਲਾਂ ਸੁਣਾਓ। ਦਰਖਤਾਂ ਨੂੰ ਲੈ ਕੇ ਕੀ ਪਾਲਿਸੀ ਹੈ, ਪਾਣੀ ਨੂੰ ਲੈ ਕੇ ਇੱਥੇ ਕੀ ਪਾਲਿਸੀ ਹੈ, ਨਿਯਮਾਂ ਨੂੰ ਗੱਡੀ ਡਰਾਈਵ ਨੂੰ ਲੈ ਕੇ ਕੀ ਪਾਲਿਸੀ ਹੈ। ਕੁਝ ਗੱਲਾਂ ਜਿਹੜੀਆਂ ਤੁਹਾਡੇ ਜੀਵਨ 'ਚ ਤੁਹਾਨੂੰ ਬੜੀਆਂ ਚੰਗੀਆਂ ਲੱਗੀਆਂ ਹੋਣ ਵੀ ਵਾਕਈ ਯਾਰ ਇਹ ਸਿਸਟਮ ਤਾਂ ਹੀ ਚੱਲ ਰਿਹਾ।
ਇਹ ਸੋਢੀ ਸਾਹਿਬ ਤੁਹਾਡੀ ਗੱਲ ਬਹੁਤ ਹੀ ਪਤੇ ਵਾਲੀ ਆ।
ਹਾਂ
ਤੁਸੀਂ ਆ ਹੁਣ ਮੇਰੇ ਘਰ ਦੇ ਪਾਸੇ ਦੇਖ ਲਓ ਜੀ, ਕਿੰਨੇ ਟਰੀ ਮੇਰੇ ਘਰ ਦੇ ਦੁਆਲੇ ਦੁਆਲੇ ਆ।
ਹਾਂਜੀ,
ਮੇਰੇ ਖਿਆਲ ਸੌ ਤੋਂ ਉੱਪਰ ਟਰੀਜ਼ ਹੈਗੇ ਆ।
ਤੁਹਾਡੇ ਪੂਰੇ ਮੁਹੱਲੇ 'ਚ ਹੀ ਬੜੀ ਹਰਿਆਲੀ ਹੈ ਜੀ।
ਹਾਂਜੀ, ਐਵਰਗਰੀਨ ਟਰੀ ਆ ਜੀ।
ਹਾਂ ਹੂੰ,
ਤੇ ਤੁਸੀਂ ਦੱਸੋ ਵੀ ਇਹ ਸਾਨੂੰ ਆਕਸੀਜਨ ਫਰੈਸ਼ ਤਾਂ ਆਪਣੇ ਆਪ ਹੀ ਆਈ ਜਾਂਦਾ ਨਾ ਸਾਰਾ ਕੁਝ। ਸਾਨੂੰ ਨਾ ਆਕਸੀਜਨ ਦਾ ਮਾਮਲਾ, ਨਾ ਇੱਥੇ ਪਾਣੀ ਦਾ ਮਾਮਲਾ ਕੋਈ, ਨਾ ਇੱਥੇ ਪੋਲੂਸ਼ਨ ਦਾ ਮਾਮਲਾ ਜੀ। ਆ ਦੇਖੋ, ਹਾਂਜੀ,
ਪਰ ਇੱਥੇ ਇੱਕ ਗੱਲ ਧਰਮ ਸਿੰਘ ਜੀ ਸਿੱਖਣ ਵਾਲੀ ਹੈ, ਤੁਸੀਂ ਕੋਈ ਇੱਥੇ ਹੁਣ ਟਰੰਪ ਸਾਹਿਬ ਵੱਲ ਥੋੜਾ ਵੇਖੀ ਜਾਂਦੇ ਹੋ, ਇਹ ਤਾਂ ਤੁਸੀਂ ਗਾਰਡਨਿੰਗ ਕੀਤੀ ਹੈ,
ਗਲਤ ਗਲਤ ਸਿਸਟਮ ਦੀ ਆ।
ਹੈ ਨਾ, ਵੀ ਲੋਕਾਂ ਦੇ ਆਪਦੇ ਵੀ ਬਸ ਬਹੁਤ ਕੁਝ ਹੈਗਾ, ਸਾਡੇ ਵਾਲੇ ਸਾਰਾ ਭਾਂਡਾ ਸਰਕਾਰ ਦੇ ਸਿਰ ਤੇ ਭੰਨ ਦਿੰਦੇ।
ਹਾਂਜੀ, ਬਿਲਕੁਲ, ਉਹ ਬਿਲਕੁਲ ਤੁਹਾਡੀ ਟੋਟਲੀ ਗੱਲ ਹੰਡਰਡ ਪਰਸੈਂਟ ਸਹੀ ਆ।
ਹਾਂ
ਸਰਕਾਰ ਓਨਾ ਚਿਰ ਕੋਈ ਵੀ ਕੁਛ ਨਹੀਂ ਕਰ ਸਕਦੀ ਜਿੰਨਾ ਚਿਰ ਲੋਕ ਉਹਦੇ ਸਹਿਯੋਗ ਨਹੀਂ ਦਿੰਦੇ।
ਜੀ,
ਤੇ ਟਰੰਪ ਨੂੰ ਤਾਂ ਪਤਾ ਹੀ ਨਹੀਂ, ਸਾਡੀ ਤਾਂ ਸਟੇਟ ਹੀ ਮਤਲਬ, ਹਾਂਜੀ,
ਹਾਂ ਬਿਲਕੁਲ ਸਹੀ ਗੱਲ ਆ। ਹੁਣ ਟਰੰਪ ਸਾਹਿਬ ਨੂੰ ਕੀ ਪਤਾ ਵੀ ਧਰਮ ਸਿੰਘ ਜੀ ਹੋਰਾਂ ਨੇ ਕਿਹੜੇ ਕਿਹੜੇ ਕਿਆਰੀ 'ਚ ਬੂਟੇ ਲਾਏ।
ਕਿਹੜੇ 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 ਉਹਨਾਂ ਨੂੰ ਕੋਈ ਪਤਾ ਨਹੀਂ ਸਰ, ਉਹਨਾਂ ਨੂੰ ਕੋਈ ਮਤਲਬ ਨਹੀਂ, ਕਿਉਂਕਿ ਇੱਥੇ ਆਪਣੀ ਡੈਮੋਕ੍ਰੇਸੀ ਹੈਗੀ ਆ ਫੈਡਰਲ ਦਾ ਕੰਟਰੋਲ, ਇੱਥੇ ਦੀ ਡੈਮੋਕ੍ਰੇਸੀ ਹੈਗੀ ਆ ਸਟੇਟ ਦਾ ਕੰਟਰੋਲ।
ਕੰਟਰੋਲ, ਸਟੇਟ ਦਾ ਕੰਟਰੋਲ। ਇੱਕ ਚੀਜ਼ ਹੋਰ ਵੀ ਆ, ਪਰ ਜਿਹੜੀ ਗੱਲ ਜਿਹੜੀ ਗੱਲ ਚੰਗੀ ਆ, ਕਾਨੂੰਨ ਸਾਡੇ ਵੀ ਆ, ਤੁਹਾਡੇ ਹੁਣ ਦਰਖਤ ਵੱਢਣਾ ਬੰਦਾ ਮਾਰਨ ਜਿੰਨਾ ਗੁਨਾਹ ਮੇਰੇ ਖਿਆਲ,
ਬਿਲਕੁਲ ਜੀ, ਬਿਲਕੁਲ। ਹੁਣ ਇੱਥੇ ਲਾਗੂ ਆ, ਉੱਥੇ ਲਾਗੂ ਉੱਥੇ ਲਾਗੂ ਨਹੀਂ।
ਪਰ ਇੱਥੇ ਲਾਗੂ ਆ, ਸਾਡੇ ਲਾਗੂ ਹੈ ਨਹੀਂ।
ਹੁਣ ਇੱਥੇ ਕੋਈ ਵੀ ਜਿੱਦਾਂ ਸਾਡੇ ਘਰ ਵੀ ਜਦੋਂ ਬਣੇ ਆ ਨਾ ਜੀ, ਇਹਨਾਂ ਲਾ ਆ ਕਿ ਜਿੰਨੇ ਦਰਖਤ ਤੁਸੀਂ ਕੱਟਣੇ ਆ, ਪਹਿਲੋਂ ਜੰਗਲੀ ਆ ਨਾ ਜੀ, ਜੰਗਲ ਕੱਟ ਕੇ ਬਣਾਉਣਾ, ਉਹ ਤੁਹਾਡੇ ਕੋਲ ਓਨੇ ਲਵਾਉਂਦੇ ਆ।
ਹੂੰ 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 ਠੀਕ ਹੈ ਜੀ।
ਤੁਸੀਂ ਘਰ ਦੇ ਚਾਰ ਚੁਫੇਰੇ ਲਾਓ, ਸੜਕ ਤੇ ਲਾਓ, ਤੁਹਾਨੂੰ ਓਨੇ have to have ਤੁਹਾਨੂੰ ਓਨੇ ਦਰਖਤ ਲਾਉਣੇ ਪੈਣਗੇ।
ਹੂੰ
ਦਰਖਤ ਦੀ ਬਹੁਤ ਸਜ਼ਾ ਜੀ।
ਫਿਰ ਸਾਡੇ ਪਾਣੀ ਵਾਲਾ ਕਨਸੈਪਟ ਵੇਖ ਲਓ, ਸਾਡੇ ਪਾਣੀ ਜਣਾ ਖਣਾ ਬੋਰ ਕਰੀ ਜਾਂਦਾ, ਜਣਾ ਖਣਾ ਸਮਰਸੀਬਲ ਕਰੀ ਜਾਂਦਾ। ਤੁਹਾਡੇ ਮੇਰੇ ਖਿਆਲ ਘਰੇ ਵੀ ਬੋਰ ਨਹੀਂ ਕਰਾ ਸਕਦੇ ਮਰਜ਼ੀ ਨਾਲ।
ਨਹੀਂ ਜੀ, ਇੱਥੇ ਸਾਰੀ ਸਾਰਾ ਹਰੇਕ ਚੀਜ਼ ਦਾ ਪਰਮਿਟ ਆ ਜੀ।
ਹੂੰ
ਤੁਸੀਂ ਈਵਨ ਮੈਂ ਇੱਥੇ ਆ ਗੇਟ ਲਾਉਣਾ, ਗੇਟ ਲਾਇਆ, ਇਹਦਾ ਵੀ ਪਰਮਿਟ ਲੈਣਾ ਪੈਂਦਾ।
ਕਮਰਾ ਪਾਉਣਾ ਤਾਂ ਵੀ
ਕਮਰਾ ਪਾਉਣਾ, ਮੋਡੀਫਿਕੇਸ਼ਨ ਕਰਨੀ, ਹਰੇਕ ਚੀਜ਼ ਦਾ ਪਰਮਿਟ ਆ ਜੀ। ਸਿਟੀ ਨੂੰ ਪਤਾ ਹੋਣਾ ਚਾਹੀਦਾ ਔਰ ਇੰਸ਼ੋਰੈਂਸ ਨੂੰ ਪਤਾ ਹੋਣਾ ਚਾਹੀਦਾ ਵੀ ਇਹਨਾਂ ਚੇਂਜ ਕੀਤੀ ਆ।
ਕੌਂਸਲ ਤੋਂ। ਤੇ ਮੇਰੇ ਖਿਆਲ ਤੁਹਾਡੇ ਘਰਾਂ ਦੀ ਇੰਸਪੈਕਸ਼ਨ ਵੀ ਕਰਦੇ ਆ ਵੀ ਸੇਫਟੀ ਸਾਰੇ ਹੈ ਕਿ ਨਹੀਂ ਹੈ।
ਬਿਲਕੁਲ ਜੀ, ਘਰ ਦੀ ਤਿੰਨ ਇੰਸਪੈਕਸ਼ਨਾਂ ਹੁੰਦੀਆਂ ਤੁਸੀਂ ਜਦੋਂ ਘਰ ਨਵਾਂ ਲੈਣਾ ਵਾ।
ਅੱਛਾ ਜੀ,
ਇੱਕ ਉਹਨਾਂ ਵੱਲੋਂ ਜਿਹਨੇ ਬਿਲਡਰ ਆ, ਫਿਰ ਕੰਪਨੀ ਵਾਲੇ ਇੰਸ਼ੋਰੈਂਸ ਵੱਲੋਂ, ਔਰ ਫਿਰ ਤੀਜਾ ਸਿਟੀ ਵੱਲੋਂ, ਤਿੰਨ ਇਨਸਪੈਕਸ਼ਨ ਹੋ ਕੇ ਤੁਹਾਨੂੰ ਘਰ ਮਿਲੂਗਾ।
ਠੀਕ ਹੈ ਜੀ।